ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। New Zealand ਦੇ ਵਿੱਚ 2024 ਦੇ ਵਿੱਚ ਜੰਮੇ ਨਵ ਜੰਮੇ ਬੱਚਿਆਂ ਦੇ ਰਜਿਸਟਰ ਕੀਤੇ ਗਏ ਨਾਮਾਂ ਦੀ ਲਿਸਟ ਦੇ ਵਿੱਚ ਭਾਰਤੀ ਨਾਮ ਸਭ ਤੋਂ ਉੱਤੇ ਆਇਆ। ਜੀ ਹਾਂ, ਸਿੰਘ ਨਾਮ ਨੰਬਰ 1 ਤੇ ਰਿਹਾ New Zealand ਦੇ ਵਿੱਚ 2024 ਦੇ ਵਿੱਚ ਰਜਿਸਟਰ ਕੀਤੇ ਬੱਚਿਆਂ ਦੇ ਨਾਮ ਦੇ ਵਿੱਚ। ਇੰਟਰਨਲ ਅਫੇਅਰ ਮਿਨਿਸਟਰ ਬਰੁਕ ਵੈਨ ਦੇ ਮੁਤਾਬਕ 2024 ਦੇ ਵਿੱਚ ਸਿੰਘ ਨਾਮ ਨੇ ਨੰਬਰ 1 ਦੇ ਉੱਤੇ ਟੌਪ ਕੀਤਾ ਹੈ। ਤਕਰੀਬਨ 600 ਤੋਂ ਵੱਧ ਬੱਚਿਆਂ ਦੇ ਨਾਮ ਜਿਨ੍ਹਾਂ ਦੇ ਸਰਨੇਮ ਸਿੰਘ ਰੱਖੇ ਗਏ ਨੇ। ਉੱਥੇ ਹੀ ਦੂਜੇ ਨੰਬਰ ਦੇ ਉੱਤੇ ਕੌਰ ਨਾਮ ਆਇਆ। ਜੇਕਰ ਕੌਰ ਨਾਮ ਦੀ ਗੱਲ ਕਰੀਏ ਤਾਂ 630 ਦੇ ਕਰੀਬ ਨਵਜੰਮੇ ਬੱਚਿਆਂ ਦੇ ਸਰਨੇਮ ਕੌਰ ਰੱਖੇ ਗਏ ਨੇ। ਦੱਸ ਜਾਂਦੇ ਹਾਂ ਕਿ ਸਿੰਘ ਤੇ ਕੌਰ ਭਾਰਤੀ ਸਰਨੇਮ ਨੇ ਤੇ ਬੀਤੇ 2024 ਸਾਲ ਦੇ ਵਿੱਚ ਇਹਨਾਂ ਦੋਵਾਂ ਨਾਮਾਂ ਦੇ ਵੱਲੋਂ ਟੌਪ ਕੀਤਾ ਗਿਆ। ਇੱਥੇ ਵੈਨ ਵੈਲਟਨ ਦੇ ਮੁਤਾਬਿਕ ਇਹ ਵੀ ਦੱਸਿਆ ਗਿਆ ਕਿ ਇੱਕ ਦਹਾਕੇ ਪਹਿਲਾਂ New Zealand ਭਰ ਦੇ ਵਿੱਚ ਤਿੰਨ ਜੋ ਸਭ ਤੋਂ ਪਪੂਲਰ ਨਾਮ ਸੀ, ਉਹ ਸਮਿਥ, ਵਿਲਸਨ ਤੇ ਬਰਾਊਨ ਸਨ। ਉਹਨਾਂ ਵੀ ਦੱਸਿਆ ਕਿ New Zealand ਇੱਕ ਡਾਈਵਰਸ ਕੰਟਰੀ ਹੈ ਤੇ ਇੱਥੇ ਵੱਖ-ਵੱਖ ਕਲਚਰ ਆ ਕੇ ਵਸਦੇ ਨੇ ਤੇ ਚੰਗਾ ਲੱਗਦਾ ਹੈ ਹਰ ਇੱਕ ਸਾਲ ਕੁਝ ਨਾ ਕੁਝ ਨਵਾਂ ਦੇਖਣ ਦੇ ਲਈ। ਇੱਥੇ ਦੱਸ ਜਾਂਦੇ ਹਾਂ ਕਿ ਨਾਰਥ ਆਈਲੈਂਡ ਦੇ ਵਿੱਚ ਨੰਬਰ 1 ਦੇ ਉੱਤੇ ਸਿੰਘ ਨਾਮ ਆਇਆ, ਨੰਬਰ 2 ਦੇ ਉੱਤੇ ਕੌਰ ਤੇ ਤੀਜੇ ਨੰਬਰ ਤੇ ਪਟੇਲ ਨਾਮ ਆਇਆ ਹੈ। ਤੇ ਜੇਕਰ ਗੱਲ ਕਰੀਏ ਸਾਊਥ ਆਈਲੈਂਡ ਦੀ, ਇੱਥੇ ਕੌਰ ਨਾਮ ਨੇ ਪਹਿਲਾ ਨੰਬਰ ਹਾਸਲ ਕੀਤਾ, ਪਹਿਲਾ ਸਥਾਨ ਹਾਸਲ ਕੀਤਾ, ਦੂਜੇ ਨੰਬਰ ਤੇ ਸਿੰਘ ਤੇ ਤੀਜੇ ਨੰਬਰ ਤੇ ਵਿਲਸਨ ਨਾਮ ਹੈ। ਜੇਕਰ ਸਾਊਥ ਆਈਲੈਂਡ ਦੀ ਗੱਲ ਕਰੀਏ ਤਾਂ ਇੱਥੇ ਕੌਰ ਨਾਮ ਨੇ ਨੰਬਰ 1 ਤੇ ਜਗ੍ਹਾ ਹਾਸਲ ਕੀਤੀ ਹੈ 2024 ਦੇ ਵਿੱਚ, ਦੂਜੇ ਨੰਬਰ ਤੇ ਸਿੰਘ ਤੇ ਤੀਜੇ ਨੰਬਰ ਤੇ ਸਮਿਥ ਆਇਆ ਹੈ।